ਇੱਥੋਂ ਮੇਰੇ ਅੱਗੇ ਟਿੱਪਰ ਸੀਗਾ, ਸਾਈਡ ਦੇ ਉੱਤੇ ਕਾਰ ਸੀਗੀ ਔਰ ਇਹ ਉਹਨਾਂ ਦੋਨਾਂ ਦੇ ਵਿੱਚੋਂ ਦੀ ਓਵਰਟੇਕ ਕਰ ਰਿਹਾ। ਇਹਨੇ ਸਾਈਡ ਮਾਰੀ, ਘੱਟੋ ਘੱਟ 100 ਤੋਂ ਉੱਪਰ ਦੀ ਸਪੀਡ ਤੇ ਸੀਗਾ, ਇੰਨੀ ਪੇਸ ਤੇ ਸੀਗਾ।
ਗੱਡੀ ਜਾ ਰਹੀ ਸੀ, ਇਹਨਾਂ ਨੇ ਟਰਨ ਕਰਕੇ ਅੱਗੇ ਗੱਡੀ ਮਾਰੀ ਹੈ। ਕਹਿੰਦੇ ਪਿੱਛੋਂ ਮਾਰੀ ਹੈ, ਪਿੱਛੋਂ ਮਾਰੀ ਹੁੰਦੀ ਗੱਡੀ ਤੇ ਕੋਈ ਨਿਸ਼ਾਨ ਹੁੰਦਾ, ਪਿੱਛੇ ਕੋਈ ਨਹੀਂ ਹੈ।
ਡਰਾਈਵਰ ਆ ਭਾਈ ਤੁਸੀਂ?
ਹਾਂਜੀ।
ਉਹ ਕਹਿੰਦੇ ਕੰਡਕਟਰ ਆ।
ਡਰਾਈਵਰ ਹਾਂ ਜੀ, ਡਰਾਈਵਰ ਹਾਂ ਮੈਂ।
ਹੈ ਲਾਇਸੈਂਸ
ਹੈਗਾ, ਸਭ ਕੁਝ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ।
ਕਿੰਨੇ ਦੀ ਸਪੀਡ ਤੇ ਆ ਰਹੇ ਸੀ ਤੁਸੀਂ?
70-80 ਦੀ ਸਪੀਡ ਹੁੰਦੀ ਜੀ।
ਪਿੱਛੇ ਵੀ ਕਹਿੰਦੇ ਇੱਕ ਮਾਰ ਕੇ ਆਏ ਮੋਟਰਸਾਈਕਲ ਤੇ।
ਭਾਈ ਇਹ ਪਿੱਛੇ ਗੱਡੀ ਵੱਜੀ ਹੋਈ ਝੂਠ ਦੀ ਪੰਡ ਦੇ ਪਿੱਛੇ, ਫਿਰ ਇੱਥੇ ਸਾਨੂੰ ਆਣ ਦੇਣਾ ਕਿਸੇ ਨੇ?
ਪਿੱਛੋਂ ਲੱਗੀ ਹੈ। ਚੰਗਾ ਭਲਾ ਬੰਦਾ ਕਹਿ ਸਕਦਾ ਵੀ ਮਗਰੋਂ ਗੱਡੀ ਵੱਜੀ ਨਹੀਂ ਆ।
ਇੱਕ ਸਕ੍ਰੈਚ ਤੱਕ ਨਹੀਂ ਹੈਗਾ ਮਗਰੋਂ।
ਉਹ ਕਬੂਤਰ ਦੀ ਬੈਠ ਨਹੀਂ ਲਈ ਪਿੱਛੇ।
ਮਗਰ ਦੂਜੇ ਬੰਨੇ ਘੁੰਮ ਕੇ ਵੀ ਮਾਸਾ ਨਹੀਂ ਲੱਗੀ।
ਬਾਕੀ ਗੱਲਾਂ ਤੇ ਹੋਇਆ।
ਗੱਡੀ ਇਹਨਾਂ ਨੇ ਮੂਹਰਲੇ ਪਾਸੇ ਫਸਾਈ ਹੈ ਗੱਡੀ।
ਬੱਸ ਜਾਈ, ਉਹ ਕਹਿਣ ਡੇ ਵੀ ਇੱਧਰ ਵੀ ਟਿੱਪਰ ਹੀ ਇੱਧਰ।
ਅਸੀਂ ਫਗਵਾੜੇ ਦੇ ਰਹਿਣ ਵਾਲੇ ਹਾਂ, ਆਪਣਾ ਆਫਿਸ ਜਾ ਰਹੇ ਸੀਗੇ ਤੇ ਪਹਿਲਾਂ ਅਰਬਨ ਅਸਟੇਟ ਦੇ ਕੋਲੋਂ ਦੀ ਜਦੋਂ ਅਸੀਂ ਫਲਾਈਓਵਰ ਚੜ੍ਹੇ ਆ, ਉਦੋਂ ਇਹ ਹਾਈਵੇ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਆਪਣੀ ਐਡੀ ਵੱਡੀ ਬੱਸ। ਉੱਥੋਂ ਦੀ ਪਹਿਲਾਂ ਅਸੀਂ ਬਚੇ ਆ ਔਰ ਅੱਗੇ ਆਏ ਆ। ਇੱਥੋਂ ਮੇਰੇ ਅੱਗੇ ਟਿੱਪਰ ਸੀਗਾ, ਸਾਈਡ ਦੇ ਉੱਤੇ ਕਾਰ ਸੀਗੀ ਔਰ ਇਹ ਉਹਨਾਂ ਦੋਨਾਂ ਦੇ ਵਿੱਚੋਂ ਦੀ ਓਵਰਟੇਕ ਕਰ ਰਿਹਾ। ਇਹਨੇ ਸਾਈਡ ਮਾਰੀ, ਘੱਟੋ ਘੱਟ 100 ਤੋਂ ਉੱਪਰ ਦੀ ਸਪੀਡ ਤੇ ਸੀਗਾ, ਇੰਨੀ ਪੇਸ ਤੇ ਸੀਗਾ।
ਤੁਸੀਂ ਚਲਾ ਰਹੇ ਸੀ?
ਉਹ ਹੌਰਨ ਵਜਾ ਰਿਹਾ ਪੂਰਾ।
ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਹੀ ਸੀਗੀ ਔਰ ਇਹਨੇ ਇੰਨੀ ਜ਼ੋਰ ਦੀ ਪੇਸ ਦੇ ਉੱਤੇ ਸਾਈਡ ਮਾਰੀ।
ਕਿਹਨੇ ਕਿਹਨੇ?
ਬੱਸ ਵਾਲੇ ਨੇ, ਡਰਾਈਵਰ ਨੇ ਮਾਰੀ ਔਰ ਉਹ ਡਰਾਈਵਰ ਨਹੀਂ ਸੀ, ਕੰਡਕਟਰ ਸੀਗਾ।
ਉਹ ਡਰਾਈਵਰ ਨਹੀਂ ਚਲਾ ਰਿਹਾ ਸੀਗਾ, ਡਰਾਈਵਰ ਨਹੀਂ ਚਲਾ ਰਿਹਾ ਸੀ, ਕੰਡਕਟਰ ਚਲਾ ਰਿਹਾ ਸੀਗਾ।
ਉਹਨੇ ਸਾਈਡ ਮਾਰੀ, ਸਾਈਡ ਮਾਰ ਕੇ ਗੱਡੀ ਅੱਗੇ ਲੈ ਕੇ ਆਇਆ। ਅੱਧਾ ਕਿਲੋਮੀਟਰ ਸਾਨੂੰ ਇੱਦਾਂ ਹੀ ਧੂੰਦਾ ਲਿਆਇਆ ਔਰ ਉਸ ਤੋਂ ਬਾਅਦ ਜਦੋਂ ਅਸੀਂ ਸੀਟ ਤੋਂ ਨਿਕਲੇ ਆ, ਫਟਾਫਟ ਉਹਨੇ ਆਪਣੀ ਸੀਟ ਕਾਲੀ ਵਾਲੀ ਟੀ-ਸ਼ਰਟ ਵਾਲੇ ਬੰਦੇ ਦੇ ਨਾਲ ਸਵਾਈਪ ਕੀਤੀ ਤੇ ਉਹਨੇ ਕਿਹਾ, ਕਹਿੰਦਾ ਮੈਂ ਕੰਡਕਟਰ ਸੀ, ਮੈਂ ਬਿਮਾਰ ਸੀ, ਇਸ ਲਈ ਮੈਂ ਸਵਾਈਪ ਕਰ ਲਈ ਗੱਡੀ। ਜਦ ਤੇਰੇ ਕੋਲ ਪਰਮਿਟ ਨਹੀਂ ਹੈ, ਤੇਰੇ ਕੋਲ ਲਾਇਸੈਂਸ ਨਹੀਂ ਹੈ ਹੈਵੀ ਵਹੀਕਲ ਚਲਾਉਣ ਦਾ, ਫਿਰ ਤੂੰ ਚਲਾ ਕਿਵੇਂ ਰਿਹਾ? ਔਰ ਤੂੰ ਹਾਈਵੇ ਦੇ ਉੱਤੇ 100 ਤੋਂ ਉੱਪਰ ਸਪੀਡ ਦੇ ਉੱਤੇ ਬੱਸ ਚਲਾ ਰਿਹਾ। ਅਗਰ ਸਾਡੀ ਗੱਡੀ ਪਲਟ ਜਾਂਦੀ?
ਮੋਟਰਸਾਈਕਲ ਵਾਲੇ, ਦੋ ਮੋਟਰਸਾਈਕਲ ਵਾਲੇ ਵੀ ਬਚੇ ਆ।
ਪਿੱਛੇ ਮੋਟਰਸਾਈਕਲ ਵਾਲੇ ਨੂੰ ਵੀ ਇਹ ਮਾਰਦਾ ਹੋਇਆ ਆਇਆ, ਰੈੱਡ ਟੀ-ਸ਼ਰਟ ਵਾਲਾ ਸੀਗਾ ਤੇ ਦੱਸ ਰਿਹਾ ਸੀ, ਈਵਨ ਪੈਸੇਂਜਰ ਦੱਸ ਰਹੇ, ਕਹਿੰਦੇ ਪਹਿਲਾਂ ਦੋ ਗੱਡੀਆਂ ਨੂੰ ਵੀ ਮਾਰਦਾ ਮਾਰਦਾ ਬਚਿਆ।
ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਬਕਾਇਦਾ ਇਨਫੋਰਮ ਕੀਤਾ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਆਲਮੋਸਟ ਹੋ ਗਏ 20-25 ਮਿੰਟ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਕੋਈ ਨਹੀਂ ਆਇਆ ਜੀ।
ਆਏ ਨਹੀਂ ਹਲੇ ਤੱਕ? ਮੰਗ ਕੀ ਕਰਦੇ?
ਹਾਂਜੀ, ਮੰਗ ਜੋ ਪਹਿਲਾਂ
ਮੰਗ ਕੀ ਕਰਦੇ?
ਦੇਖੋ, ਜਿਹੜੇ
ਤਾਂ ਉਹਦੀ ਦੇਖੋ ਨਾ ਜਿਹਦੀ ਇਰਰਿਸਪੌਂਸਿਬਿਲਟੀ ਹੈਗੀ ਹੈ, ਇੰਨੇ ਪੈਸੇਂਜਰਸ ਹੈ।
ਬੱਸਾਂ ਦੇ ਡਰਾਈਵਰ ਆ ਨਾ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਉਹ ਹੌਰਨ ਤੇ ਹੱਥ ਰੱਖਦੇ ਆ, ਕਿਸੇ ਦਾ ਦੇਖਦੇ ਨਹੀਂ ਆਲੇ ਦੁਆਲੇ ਵੀ।
ਹਾਂ,
ਸਾਨੂੰ ਤਾਂ ਸਾਡੇ ਕੀੜੇ ਮਕੌੜੇ ਸਮਝਦੇ ਆ, ਛੋਟੀਆਂ ਗੱਡੀਆਂ ਵਾਲੇ ਕੀੜੇ ਮਕੌੜੇ ਸਮਝਦੇ ਆ।
ਪਹਿਲੀ ਗੱਲ ਤਾਂ ਉਹਦੀ ਸਪੀਡ ਲਿਮਿਟ ਕਿੱਥੇ ਸੀਗੀ?
ਸਪੀਡ ਲਿਮਟ ਚਾਹੀਦੀ ਹੈ ਵੀ ਇੰਨੀ ਸਪੀਡ ਤੇ।
ਉਹਦੀ ਸਪੀਡ ਲਿਮਿਟ 60 ਤੋਂ ਉੱਪਰ ਨਹੀਂ ਹੈ। ਇੱਥੇ ਅੱਗੇ ਜਾ ਕੇ ਸਪੀਡ ਵਾਲੇ ਉਹ ਵੀ ਲੱਗੇ ਹੋਏ ਆ। ਤੂੰ 60 ਦੀ ਸਪੀਡ ਦੇ ਬੱਸ ਚਲਾਉਣ ਵਾਲਾ 100 ਤੋਂ ਉੱਪਰ ਚਲਾਉਂਦਾ ਪਿਆ ਔਰ ਉੱਤੋਂ ਦੀ ਤੂੰ ਡਰਾਈਵਰ ਨਹੀਂ ਹੈ।
ਇਹ ਤਾਂ ਇੰਨਾ ਸ਼ੁਕਰ ਹੈ ਵੀ।
ਹਾਂਜੀ ਭਾਈ, ਕੀ ਤੁਹਾਡਾ ਨਾਮ ਆ?
ਸੁਨੀਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਅਸੀਂ ਪਠਾਨਕੋਟ ਆ ਰਹੇ, ਲੁਧਿਆਣੇ ਦਾ ਰੂਟ ਹੈ ਜੀ ਆਪਣਾ।
ਅੱਛਾ ਜੀ।
ਗੱਡੀ ਜਾ ਰਹੀ ਸੀ, ਇਹਨਾਂ ਨੇ ਟਰਨ ਕਰਕੇ ਅੱਗੇ ਗੱਡੀ ਮਾਰੀ ਹੈ। ਕਹਿੰਦੇ ਪਿੱਛੋਂ ਮਾਰੀ ਹੈ, ਪਿੱਛੋਂ ਮਾਰੀ ਹੁੰਦੀ ਗੱਡੀ ਤੇ ਕੋਈ ਨਿਸ਼ਾਨ ਹੁੰਦਾ, ਪਿੱਛੇ ਕੋਈ ਨਹੀਂ ਹੈ।
ਡਰਾਈਵਰ ਆ ਭਾਈ ਤੁਸੀਂ?
ਹਾਂਜੀ।
ਉਹ ਕਹਿੰਦੇ ਕੰਡਕਟਰ ਆ।
ਡਰਾਈਵਰ ਹਾਂ ਜੀ, ਡਰਾਈਵਰ ਹਾਂ ਮੈਂ।
ਹੈ ਲਾਇਸੈਂਸ?
ਹੈਗਾ, ਸਭ ਕੁਝ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ।
ਕਿੰਨੇ ਦੀ ਸਪੀਡ ਤੇ ਆ ਰਹੇ ਸੀ ਤੁਸੀਂ?
70-80 ਦੀ ਸਪੀਡ ਹੁੰਦੀ ਜੀ।
ਪਿੱਛੇ ਵੀ ਕਹਿੰਦੇ ਇੱਕ ਮਾਰ ਕੇ ਆਏ ਮੋਟਰਸਾਈਕਲ ਤੇ।
ਭਾਈ ਇਹ ਪਿੱਛੇ ਗੱਡੀ ਵੱਜੀ ਹੋਈ ਝੂਠ ਦੀ ਪੰਡ ਦੇ ਪਿੱਛੇ, ਫਿਰ ਇੱਥੇ ਸਾਨੂੰ ਆਣ ਦੇਣਾ ਕਿਸੇ ਨੇ?
ਜੇ ਪਿੱਛੇ ਗੱਡੀ ਵੱਜੀ ਹੋਏ, ਕੋਈ ਆਣ ਦਿੰਦਾ ਭਾਈ? ਤੁਸੀਂ ਸਮਝਦਾਰ ਬੰਦੇ ਹੋ।
ਓਕੇ।